ਮਾਤਾ ਜੀ ਜਿਸ ਤਰ੍ਹਾਂ ਦੀ ਲੀਡ ਹੈ 63000 ਕ੍ਰੋਸ ਕਰ ਚੁੱਕੀ ਹੁਣ ਤੇ ਕੀ ਕਿਵੇਂ ਦਾ ਸਹਿਯੋਗ ਦਿੱਤੇ ਸੰਗਤ ਦਾ ਰਿਆ ਉੱਥੇ ਹੀ ਜਿਹੜੇ ਪੁਰਾਣੇ ਕੈਂਡੀਡੇਟ ਰਹੇ ਆ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਬੇਹੱਦ ਇਸ ਫਾਈਟ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਦਿੱਤਾ ਗਿਆ ਔਰ ਕਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਜਿਹੜਾ ਹੈਗਾ ਸੰਗਤ ਨਾਲ ਨਾਲ ਕਰਨਾ ਬੇਖੋ ਸਾਡੇ ਨਾਲ ਜਿਹੜੀ ਪਰਮਜੀਤ ਕੌਰ ਬੀਬੀ ਪਰਮਜੀਤ ਕੌਰ ਖਾਲੜਾ ਸੀ ਉਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ ਹਰ ਪਿੰਡੇ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਬਹੁਤ ਆਪਣੇ ਵੱਲ ਉਹਨਾਂ ਨੇ ਮਿਹਨਤ ਕੀਤੀ ਤੇ ਬਹੁਤ ਸਹਿਯੋਗ ਦਿੱਤਾ ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਸੰਗਤ ਨੂੰ ਵੀ ਅਪੀਲ ਕਰਦੇ ਕਿ ਅਮਰਤਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤੀ ਹੈ ਕਿ ਬਹੁਤ ਲੋਕਾਂ ਨੂੰ ਇਜਾਜ਼ਤ ਆ ਕੇ ਕਿਹਾ ਸੀ ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਐ ਇਹ ਦੁਬਾਰਾ ਨਾ ਕਰੀਏ ਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਬੀਬੀ ਖਾਲੜਾ ਦਾ ਪਰਮਜੀਤ ਖਾਲੜਾ ਦਾ ਬਹੁਤ ਬਹੁਤ ਇੱਜ਼ਾਤ ਦਿਲਾ ਧੰਨਵਾਦ ਕਰਦੇ ਆ ਕਿ ਬਹੁਤ ਹੀ ਉਹਨਾਂ ਨੇ ਸਹਿਯੋਗ ਦਿੱਤਾ ਆਪਣੇ ਤੌਰ ਤੇ ਵੀ ਉਹਨਾਂ ਨੇ ਇਕੱਲੇ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ ਬਹੁਤ ਉਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਪਤਾ ਨਹੀਂ ਇੱਕ ਹੋਰ ਗੱਲ ਹੈਗੀ ਐ ਕਿ ਜਿਵੇਂ ਦਾ ਪਹਿਲਾਂ ਦੇ 2019 ਦੇ ਨਤੀਜੇ ਸੀਗੇ ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹਾਂ ਕਮੀ ਰਹਿ ਗਈ ਹੋਊਗੀ ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ ਉਹਨੂੰ ਕਿਵੇਂ ਦੇਖਦੇ ਵੇਖੋ ਉਦੋਂ 19 ਤਰੀਕ ਨੂੰ ਹੋ ਸਕਦਾ 2019 ਨੂੰ ਨੈਟ ਦਾ ਯੋਗ ਨਹੀਂ ਦੁਨੀਆ ਹੀ ਨਹੀਂ ਜਾਗਰੂਕ ਨਹੀਂ ਖਾਲੜਾ ਸਾਹਿਬ ਵਾਲੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਕੌਮ ਦੇ ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ ਇਹ ਹੀ ਦੁਨੀਆ ਕੋ ਕੁਝ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ ਦੁਨੀਆ ਜਾਣ ਨਹੀਂ ਸਕੀ ਉਹਨਾਂ ਨੂੰ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਵੀ ਜਦੋਂ ਉਦੋਂ ਇਹ ਗਲਤੀ ਕੀਤੀ ਤੇ ਅੱਜ ਜਿਹੜਾ ਆਪਾਂ ਦਾਗਾ ਆਪਾਂ ਧੋਣਾ ਚਾਹੁੰਦੇ ਆ ਤੇ ਇਹ ਕਰਕੇ ਸਾਰੀ ਸੰਗਤ ਦਾ ਹੀ ਧੰਨਵਾਦ ਕਰਦੇ ਆ ਉਹਨਾਂ ਦੀ ਕੌਮ ਲਈ ਬਹੁਤ ਕੁਰਬਾਨੀ ਆ ਖਾਲੜਾ ਸਾਹਿਬ ਦੀ ਜਿਹੜੇ ਸਨੇਹਾ ਬਹੁਤ ਚੱਲਦਾ ਪਿਆ ਸੀ ਉਹਦੇ ਵਿੱਚ ਕਿਤੇ ਸੀ ਕਿ ਲੋਕਾਂ ਨੂੰ ਅਪੀਲ ਸੀਗੀ ਲੋਕ ਦੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਅਪੀਲ ਸੀਗੀ ਕਿ ਜਿਹੜਾ ਲੰਬਾ ਹੈਗਾ ਦੂਰ ਸਾਹਿਬ ਸੀਟ ਦੇ ਉੱਤੇ ਕਿਉਂਕਿ ਖਾਲੜਾ ਨੂੰ ਲੈ ਕੇ ਖਾਸ ਤੌਰ ਤੇ ਉੱਤੇ ਗੱਲ ਹੁੰਦੀ ਸੀ ਜੀ ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹੋ। ਹਾਂਜੀ। ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਦਿਓ। ਵੇਖੋ ਅਸੀਂ ਜਿਸ ਵੀ ਪਿੰਡ 'ਚ ਜਾਂਦੇ ਸੀ ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਸੀ ਜਿਹੜੀ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ ਯਾਰ ਕਹੀ ਨਾ ਕਰੀ। ਇਹ ਲੋਕਾਂ ਦੀ ਗੱਲ ਸੀ। ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ ਲੋਕ ਇਹ ਕਹਿੰਦੇ ਸੀ ਕਿ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗੱਲਤੀ ਹੁਣ ਸਾਡੇ ਕੋਲ ਨਾ ਹੋਏ ਤੇ ਲੋਕਾਂ ਨੇ ਉਹ ਆਪਣਾ ਜੋ ਕਿਹਾ ਸੀ ਉਹ ਪੂਰਾ ਕਰਕੇ ਵਿਖ ਤੇ ਮਤਲਬ ਇਹੋ ਹੀ ਮੈਂ ਕਹਿੰਨੀ ਵੀ ਜਿਹੜੀ ਸਾਡੀ ਸਾਡੀ ਅਮਰਤਪਾਲ ਦੀ ਜਿੱਤ ਹੈ ਤਾਂ ਉਹ ਖਾਲੜਾ ਸਭ ਦੀ ਜਿੱਤ ਹੈ